Jagbani ਟੀਵੀ ਦੇਖ ਰਹੇ ਹੋ ਤੁਸੀਂ। ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਐਲਾਨ ਕੀਤੇ ਗਏ ਰੇਲ ਰੋਕੋ ਅੰਦੋਲਨ ਦੀ ਸ਼ੁਰੂਆਤ ਹੋ ਚੁੱਕੀ ਹੈ। ਪਟਿਆਲਾ ਦੇ ਰੇਲਵੇ ਸਟੇਸ਼ਨ ਤੋਂ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਦੀ ਤਰਫ ਤੋਂ ਰੇਲ ਰੋਕ ਲਿੱਤੀ ਗਈ ਹੈ, ਟ੍ਰੇਨ ਜਿਹੜੀ ਹੈ ਰੋਕ ਲਿੱਤੀ ਗਈ ਹੈ। ਜੇਕਰ ਤੁਸੀਂ ਅੱਜ ਟ੍ਰੇਨ ਦੇ ਵਿੱਚ ਸਫ਼ਰ ਕਰਨ ਜਾ ਰਹੇ ਹੋ ਤਾਂ ਤੁਸੀਂ ਇਹ ਤਸਵੀਰਾਂ ਜ਼ਰੂਰ ਦੇਖ ਲਓ, ਕਿਉਂਕਿ ਅੱਜ ਪੰਜਾਬ ਭਰ ਦੇ ਵਿੱਚ ਜਿਹੜੀ ਹੈ ਕਿਸਾਨਾਂ ਵੱਲੋਂ ਰੇਲ ਰੋਕੋ ਜਿਹੜਾ ਅੰਦੋਲਨ ਹੈ ਉਹ ਕੀਤਾ ਜਾ ਰਿਹਾ। ਤਾਂ ਤਸਵੀਰਾਂ ਦਿਖਾ ਦਿੰਦੇ ਹਾਂ, ਇਹ ਪਟਿਆਲਾ ਦੀ ਤਸਵੀਰਾਂ ਤੁਸੀਂ ਦੇਖੋਗੇ, ਰੇਲਵੇ ਸਟੇਸ਼ਨ ਦੀ ਤਸਵੀਰ ਜਿਹੜੀ ਹੈ ਉਹ ਦਿਖਾ ਰਹੇ ਹਾਂ ਤੁਹਾਨੂੰ ਕਿ ਕਿਸਾਨਾਂ ਵੱਲੋਂ ਜਿਹੜੀ ਹੈ ਰੇਲ ਰੋਕ ਲਿੱਤੀ ਗਈ ਹੈ। ਟ੍ਰੇਨ ਦੇ ਉੱਪਰ ਜਿਹੜਾ ਕਿਸਾਨ ਹੈ ਉਹ ਖੜੇ ਹੋਏ ਨਜ਼ਰ ਆ ਰਹੇ ਨੇ। ਰੇਲ ਰੋਕੋ ਅੰਦੋਲਨ ਦੀ ਸ਼ੁਰੂਆਤ ਜਿਹੜੀ ਹੈ ਉਹ ਪਟਿਆਲਾ ਦੇ ਵਿੱਚ ਹੋ ਚੁੱਕੀ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਜਿੱਥੇ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਆ ਰਹੇ ਨੇ, ਤਾਂ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਮਰਨ ਵਰਤ ਤੇ ਬੈਠੇ ਨੇ। 23ਵੇਂ ਦਿਨ ਦੇ ਵਿੱਚ ਜਿਹੜਾ ਉਹਨਾਂ ਦਾ ਮਰਨ ਵਰਤ ਹੈ ਉਹ ਪਹੁੰਚ ਚੁੱਕਿਆ ਅੱਜ। ਤਾਂ ਲਗਾਤਾਰ ਡਾਕਟਰਾਂ ਨੇ ਕੱਲ ਕਾਨਫਰੰਸ ਵੀ ਕੀਤੀ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਜਾਣਕਾਰੀ ਦਿੱਤੀ ਸੀਗੀ ਕਿ ਲਗਾਤਾਰ ਉਹਨਾਂ ਦਾ weight ਜਿਹੜਾ, ਵਜ਼ਨ ਜਿਹੜਾ ਉਹ ਘਟਦਾ ਜਾ ਰਿਹਾ, ਜਿਸ ਕਰਕੇ ਸਰੀਰ ਦੇ ਵਿੱਚ ਕਮਜ਼ੋਰੀ ਆ ਰਹੀ ਹੈ, ਤੁਰਨ ਫਿਰਨ ਤੋਂ ਅਸਮਰਥ ਹੁੰਦੇ ਜਾ ਰਹੇ ਨੇ। ਤਾਂ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਕਿਸਾਨਾਂ ਦੇ ਨਾਲ ਆ ਕੇ ਗੱਲਬਾਤ ਕਰੇ, ਕਿਉਂਕਿ ਪਿਛਲੇ ਦਿਨੀ ਡੀਜੀਪੀ ਪੰਜਾਬ ਗੌਰਵ ਯਾਦਵ ਅਤੇ ਕੇਂਦਰੀ ਗ੍ਰਹਿ ਮੰਤਰਾਲਿਆ ਤੋਂ ਜਿਹੜੀ ਟੀਮ ਹੈ ਉਹ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਮਿਲਣ ਲਈ ਪਹੁੰਚੇ ਸੀ। ਲੇਕਿਨ ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਲਿਖਤੀ ਰੂਪ ਦੇ ਵਿੱਚ ਮੀਟਿੰਗ ਦਿੱਤੀ ਜਾਵੇ ਤਾਂ ਜੋ ਅਸੀਂ ਗੱਲਬਾਤ ਜਿਹੜੀ ਹੈ ਉਹ ਸ਼ੁਰੂ ਕਰ ਸਕੀਏ। ਤਾਂ ਤਸਵੀਰਾਂ ਦੇਖੋਗੇ ਤੁਸੀਂ ਕਿ ਅੱਜ ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਸੱਦੇ ਤੇ ਰੇਲ ਰੋਕਣ ਦੀ ਸ਼ੁਰੂਆਤ ਜਿਹੜੀ ਹੈ ਉਹ ਹੋ ਚੁੱਕੀ ਹੈ। ਤਾਂ ਕਿਸਾਨ ਜਿਹੜੇ ਨੇ ਟ੍ਰੇਨਾਂ ਰੋਕਦੇ ਹੋਏ ਨਜ਼ਰ ਆ ਰਹੇ ਨੇ। ਪਟਿਆਲਾ ਤੋਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖੋਗੇ ਕਿ ਲਗਾਤਾਰ ਵੱਖ-ਵੱਖ ਥਾਵਾਂ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿਸਾਨਾਂ ਨੇ ਟ੍ਰੇਨਾਂ ਰੋਕਣੀਆਂ ਸ਼ੁਰੂ ਕਰ ਦਿੱਤੀਆਂ ਨੇ। ਤਾਂ ਪਟਿਆਲਾ ਦੇ ਵਿੱਚ ਵੀ ਟ੍ਰੇਨ ਆਈ ਸੀਗੀ, ਟ੍ਰੇਨ ਜਿਹੜੀ ਹੈ ਕਿਸਾਨਾਂ ਨੇ ਰੋਕ ਲਿੱਤੀ ਹੈ। ਤਾਂ ਭਾਰੀ ਪੁਲਿਸ ਬਲ ਵੀ ਇਸ ਥਾਂ ਦੇ ਉੱਪਰ ਤੈਨਾਤ ਹੈ। ਪਟਰੀਆਂ ਦੇ ਉੱਪਰ ਕਿਸਾਨ ਮਹਿਲਾਵਾਂ ਅਤੇ ਕਿਸਾਨ ਆਗੂ ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਵਣਗੇ। ਤਾਂ ਇਹ ਪਟਿਆਲਾ ਦੀ ਤਸਵੀਰ ਦਿਖਾ ਰਹੇ ਹਾਂ। ਪਟਿਆਲਾ ਦੇ ਵਿੱਚ ਕਿਸਾਨਾਂ ਨੇ ਟ੍ਰੇਨਾਂ ਰੋਕਣੀਆਂ ਜਿਹੜੀਆਂ ਨੇ ਸ਼ੁਰੂ ਕਰ ਦਿੱਤੀਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਬਜ਼ੁਰਗ ਕਿਸਾਨ ਤੁਹਾਨੂੰ ਟ੍ਰੇਨ ਦੀ ਪਟਰੀਆਂ ਦੇ ਉੱਪਰ ਨਜ਼ਰ ਆਵਣਗੇ। ਕਿਸਾਨ ਮਹਿਲਾਵਾਂ ਜਿਹੜੀਆਂ ਨੇ ਉਹ ਤੁਹਾਨੂੰ ਇਸ ਧਰਨੇ ਦੇ ਵਿੱਚ ਨਜ਼ਰ ਆਵਣਗੀਆਂ। ਤਾਂ ਲਗਾਤਾਰ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਕਿਸ ਤਰ੍ਹਾਂ ਅੱਜ ਰੇਲ ਰੋਕੋ ਅੰਦੋਲਨ ਦੀ ਸ਼ੁਰੂਆਤ ਜਿਹੜੀ ਹੈ ਉਹ ਹੋਈ ਹੈ। ਤਾਂ ਇਸ ਤੋਂ ਪਹਿਲਾਂ ਵੀ ਕਿਸਾਨਾਂ ਨੇ ਟ੍ਰੇਨਾਂ ਰੋਕੀਆਂ ਸੀਗੀਆਂ, ਟ੍ਰੇਨਾਂ ਜਾਮ ਕੀਤੀਆਂ ਸੀਗੀਆਂ, ਲੇਕਿਨ ਲਗਾਤਾਰ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰਦੇ ਆ ਰਹੇ ਨੇ। ਫਿਰ ਵੀ ਉਸ ਦੀ ਬਜਾਏ ਜਿਹੜੀ ਹੈ ਕੇਂਦਰ ਸਰਕਾਰ ਜਿਹੜੀ ਹੈ ਕਿਸਾਨਾਂ ਦੇ ਨਾਲ ਮੀਟਿੰਗ ਕਰਨ ਨੂੰ ਜਿਹੜੀ ਹੈ ਉਹ ਤਿਆਰ ਨਹੀਂ ਹੈਗੀ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਕਿਸ ਉਮਰ ਦੀ ਬੀਬੀ ਜਿਹੜੀ ਹੈ ਉਰੇ ਪ੍ਰਦਰਸ਼ਨ ਦੇ ਉੱਪਰ ਬੈਠੀ ਹੈ, ਧਰਨੇ ਪ੍ਰਦਰਸ਼ਨ ਤੇ ਬੈਠੀ ਹੈ। ਤਾਂ ਹਾਲਾਂਕਿ ਸਰਕਾਰ ਨੂੰ ਜਿੱਥੇ ਇਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਉਸ ਤੋਂ ਇਲਾਵਾ ਕਿਸਾਨਾਂ ਨੂੰ ਜਿਹੜਾ ਅਣਦੇਖਾ ਕੀਤਾ ਜਾ ਰਿਹਾ। ਤਾਂ ਉਸ ਦੀ ਇਹ ਤਸਵੀਰ ਤੁਸੀਂ ਦੇਖੋਗੇ ਕਿ ਲਗਾਤਾਰ ਕਿਸਾਨ ਸੜਕਾਂ ਦੇ ਉੱਪਰ ਰੁਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਅੱਜ ਕੇਂਦਰ ਸਰਕਾਰ ਦੇ ਖਿਲਾਫ ਜਿੱਥੇ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ, ਤਾਂ ਉੱਥੇ ਹੀ ਅੱਜ ਪੂਰੇ ਪੰਜਾਬ ਭਰ ਦੀ 52 ਥਾਵਾਂ ਦੇ ਉੱਪਰ ਰੇਲ ਰੋਕੋ ਦੀ ਤਸਵੀਰਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਗੱਲਬਾਤ ਕਰਾਂਗੇ ਕਿ ਕਰਕੇ ਸਾਰੀ ਵੱਖ-ਵੱਖ ਪਿੰਡਾਂ ਤੋਂ ਉਰੇ ਪਹੁੰਚੇ ਨੇ। ਰੇਲ ਰੋਕੋ ਦੀ ਸ਼ੁਰੂਆਤ ਜਿਹੜੀ ਆ ਹੋ ਚੁੱਕੀ ਹੈ। ਪਟਿਆਲਾ ਦੇ ਵਿੱਚ ਵੀ ਜਿਹੜੀ ਹੈ ਟ੍ਰੇਨਾਂ ਰੋਕਣੀਆਂ ਸ਼ੁਰੂ ਕਰ ਦਿੱਤੀਆਂ ਨੇ। ਗੱਲਬਾਤ ਕਰਦੇ ਹਾਂ। ਨਾਮ ਹੈ ਜੀ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਜੀ ਪਟੇੜੀ ਕਲਾਂ ਦੀ ਜਥੇਬੰਦੀ ਵਿੱਚੋਂ ਆ। ਅਸੀਂ ਅਰਬਨ ਸਟੇਟ ਰਹਿਣ ਵਾਲੇ ਆ। ਅੱਜ ਇਹ ਗੂੰਗੀਆਂ ਸਰਕਾਰਾਂ ਤੇ ਗੂੰਗੀਆਂ ਬੋਲੀਆਂ ਸਰਕਾਰਾਂ ਨੂੰ ਹਨਾ ਇੱਕ ਹਲੂਣਾ ਹੀ ਦੇ ਰਹੇ ਆ। ਸਾਡੇ ਡੱਲੇਵਾਲ ਸਾਹਿਬ ਇਸ ਜਥੇਬੰਦੀ ਤੇ ਭੁੱਖ ਹੜਤਾਲ ਮਰਨ ਵਰਤ ਤੇ ਪਏ ਨੇ। ਅੱਜ ਇੱਕ ਸਾਡਾ ਸਿੰਘ ਸ਼ਹੀਦ ਹੋਇਆ, ਜਿਹਨੇ ਕਿ ਆਪਣੇ ਪੁਆਇਜ਼ਨ, ਇੱਕ ਮਤਲਬ ਕਿ ਦੁੱਖ ਦੇ ਵਿੱਚ ਕਿਹਦਾ ਜੀ ਕਰਦਾ, ਇੱਕ ਬਜ਼ੁਰਗ ਦਾ ਜੀ ਨਹੀਂ ਕਰਦਾ ਮਰਨ ਨੂੰ, ਉਹਨੇ ਇਸ ਦੁੱਖ ਵਿੱਚ ਮਤਲਬ ਅੱਜ ਉਹਦੀ ਸ਼ਹੀਦੀ ਹੀ ਹੋਈ ਆ।
ਮਤਲਬ ਜਿਹੜਾ ਸ਼ੰਭੂ ਬਾਰਡਰ ਤੇ ਜਿਹੜਾ ਮੁੰਡੇ ਨੇ ਜ਼ਹਿਰ ਪੀਤੀ ਸੀ, ਯੋਧਾ ਸਿੰਘ ਨੇ ਖੰਨੇ ਦੇ, ਉਸ ਦੀ ਮੌਤ ਹੋ ਚੁੱਕੀ ਹੈ।
ਹਾਂਜੀ, ਹੋ ਗਈ ਜੀ ਉਹਦੀ ਮੌਤ, ਸ਼ਹੀਦ ਹੋ ਗਿਆ ਜੀ। ਇਸ ਕੌਮ ਲਈ ਸ਼ਹੀਦ ਹੋਇਆ। ਗੁੰਗੀਆਂ ਵਾਲੀਆਂ ਸਰਕਾਰਾਂ ਕੁਛ ਇੱਕ ਸੂਈ ਵੇਚਣ ਵਾਲਾ ਆਪਣੀ ਸੂਈ ਦੀ ਕੀਮਤ ਤੈਅ ਕਰਦਾ, ਕਿ ਇੱਕ ਕਣਕ ਉਗਾਉਣ ਵਾਲਾ, ਝੋਨਾ ਉਗਾਉਣ ਵਾਲਾ ਆਪਣੀ ਕੀਮਤ ਤੈਅ ਨਹੀਂ ਕਰ ਸਕਦਾ? MSP ਦੇ ਜੋ ਲਿਖੇ ਵੇ ਲਿਖਤੀ ਕਾਨੂੰਨ ਦਿੱਤੇ ਸੀ ਉਹਨਾਂ ਨੇ ਵੀ ਅਸੀਂ ਲਾਗੂ ਕਰਾਂਗੇ, ਉਹ ਲਾਗੂ ਨਾ ਕਰਨ, ਉਹ ਦੁਬਾਰਾ ਮੰਗਾਂ ਮਨਾਉਣ ਤੇ ਹੀ ਇਹ ਆਪਾਂ ਧਰਨੇ ਲਾਏ ਹੋਏ ਨੇ ਵੀ ਸਰਕਾਰ ਨੂੰ ਥੋੜ੍ਹਾ ਜਿਹਾ ਜਾਗੇ, ਪਰ ਨਹੀਂ ਜਾਗ ਰਹੀ। ਹੁਣ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਦੇਖੋ ਤੁਰ ਕੇ ਜਾਣ ਲਈ ਕੀ ਅੱਤਵਾਦੀ ਨੇ ਇਹਨਾਂ ਕੋਲ ਕੀ ਅਸਲਾ, ਤੁਰ ਕੇ ਜਾ ਰਹੇ ਨੇ ਉਹ, ਤਾਂ ਵੀ ਅਲਾਊਡ ਨਹੀਂ ਕੀਤਾ ਮੋਦੀ ਸਰਕਾਰ ਨੇ।
ਨਹੀਂ, ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਸ਼ੰਭੂ ਬਾਰਡਰ ਦੇ ਉੱਪਰ ਹੋਇਆ, ਖਨੌਰੀ ਬਾਰਡਰ ਤੇ ਹਲਚਲ ਤੇਜ਼ ਹੋ ਰਹੀ ਹੈ, ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਸਿਆਸੀ ਲੀਡਰ ਉੱਥੇ ਪਹੁੰਚ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਮਿਲਣ ਦੇ ਲਈ, ਉਹਨਾਂ ਦੀ ਸਿਹਤ ਹਾਲ ਜਾਣਨ ਦੇ ਲਈ। ਕੀ ਸਮਝਦੇ ਹੋ ਉਸ ਨੂੰ? ਜਿਸ ਤਰ੍ਹਾਂ ਪਹਿਲਾਂ ਜਥੇਬੰਦੀਆਂ ਵੀ ਵੱਖ ਹੋ ਗਈਆਂ ਸੀਗੀਆਂ, ਅੰਦੋਲਨ ਦੋ ਫਾੜ ਹੋ ਗਿਆ ਸੀਗਾ ਹਨਾ, ਉਹ ਵੀ ਹੁਣ ਕਿਸਾਨ ਆਗੂ ਹੁਣ ਮੁੜ ਮੀਟਿੰਗ ਕਰਨ ਦੇ ਲਈ ਜਗਜੀਤ ਸਿੰਘ ਡੱਲੇਵਾਲ ਪਹੁੰਚ ਰਹੇ ਨੇ, ਕਿਸ ਤਰ੍ਹਾਂ ਵੇਖਦੇ ਹੋ ਇਸ ਨੂੰ?
ਦੇਖੋ ਜੀ, ਪਹੁੰਚਣਾ ਚਾਹੀਦਾ। ਇਹ ਤਾਂ ਆਪਸੀ ਰੌਲੇ ਨੇ, ਤਾਂ ਚੱਲਦੇ ਨੇ। ਹੁਣ ਜ਼ਮੀਰ ਦੀ ਗੱਲ ਆ ਗਈ, ਜ਼ਮੀਨਾਂ ਦੀ ਗੱਲ ਨਹੀਂ ਹੈਗੀ, ਜ਼ਮੀਰ ਦੀ ਗੱਲ ਆ। ਹਰ ਇੱਕ ਨੂੰ ਜਾਗਣਾ ਚਾਹੀਦਾ। ਇੱਕ ਦਾ ਫਾਇਦਾ ਨਹੀਂ, ਸਾਰਿਆਂ ਦਾ ਹੀ ਫਾਇਦਾ ਇਹ, ਠੀਕ ਆ। ਨਹੀਂ ਉਹ ਉਹਨਾਂ ਨੂੰ ਜਿਹੜੇ ਨਹੀਂ ਆ ਰਹੇ ਉਹਨਾਂ ਨੂੰ ਨਾਲ ਰਲਣਾ ਚਾਹੀਦਾ ਗਾ, ਇਹ ਜ਼ਰੂਰੀ ਆ।
ਤੇ ਬਿਲਕੁਲ ਜ਼ਰੂਰੀ ਹੈ ਕਿ ਇਕਜੁੱਟ ਹੋਣ ਦੀ, ਤਾਂ ਹੁਣ ਇਕਜੁੱਟ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ, ਪਟਿਆਲਾ ਰੇਲਵੇ ਸਟੇਸ਼ਨ ਦੀ ਤਸਵੀਰ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਨੇ ਟ੍ਰੇਨਾਂ ਰੋਕਣੀਆਂ ਸ਼ੁਰੂ ਕਰ ਦਿੱਤੀਆਂ ਨੇ। ਗੱਲਬਾਤ ਕਰਾਂਗੇ, ਹੋਰ ਵੀ ਕਿਸਾਨ ਮਹਿਲਾਵਾਂ ਜਿਹੜੀਆਂ ਨੇ ਵੱਖ-ਵੱਖ ਪਿੰਡਾਂ ਤੋਂ ਪਟਿਆਲਾ ਦੇ ਰੇਲਵੇ ਸਟੇਸ਼ਨ ਦੇ ਉੱਪਰ ਪਹੁੰਚੇ ਨੇ। ਪਟਿਆਲਾ ਦੇ ਵਿੱਚ ਅੱਜ ਤਿੰਨ ਥਾਵਾਂ ਦੇ ਉੱਪਰ ਜਿਹੜੀ ਹੈ ਟ੍ਰੇਨ ਰੋਕੋ, ਰੇਲ ਰੋਕੋ ਦੀ ਜਿਹੜੀ ਸ਼ੁਰੂਆਤ ਆ ਉਹ ਹੋਈ ਹੈ। ਤਾਂ ਕਿਹੜੇ ਪਿੰਡ ਤੋਂ ਆਏ ਹੋ ਜੀ ਤੁਸੀਂ?
ਅਸੀਂ ਅਰਬਨ ਸਟੇਟ ਪਟਿਆਲਾ, PKU Bhateri Kalan ਜਥੇਬੰਦੀ ਦੇ ਨਾਲ ਹਾਂ ਅਸੀਂ।
ਤੇ ਅੱਜ ਕਾਲ ਸੀਗੀ ਅੱਜ ਰੇਲਵੇ ਸਟੇਸ਼ਨ ਤੇ ਆਉਣ ਦੀ, ਤਾਂ ਇਸ ਲਈ ਅਸੀਂ ਆਏ ਹਾਂ।
ਜਿਸ ਤਰ੍ਹਾਂ ਅੱਜ 23ਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਪਹੁੰਚ ਚੁੱਕਿਆ ਨਾ, ਡਾਕਟਰਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਦੱਸਿਆ ਹੈ ਕਿ ਉਹਨਾਂ ਦਾ 12 ਕਿਲੋ ਵਜ਼ਨ ਘਟ ਗਿਆ ਹਨਾ, ਕਿ ਸਰੀਰ ਕਮਜ਼ੋਰ ਹੁੰਦਾ ਜਾ ਰਿਹਾ ਹੈ, ਕਿ ਕਿਸੇ ਵੇਲੇ ਵੀ ਸਾਇਲੈਂਟ ਅਟੈਕ ਆ ਸਕਦਾ ਹੈ। ਕਿਸ ਤਰ੍ਹਾਂ ਵੇਖਦੇ ਹੋ ਕਿ ਹਜੇ ਵੀ ਕੇਂਦਰ ਸਰਕਾਰ ਮਤਲਬ ਕਿ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈਗੀ?
ਥੋੜ੍ਹੀਆਂ ਬਹੁਤੀਆਂ ਪ੍ਰੋਬਲਮਾਂ ਆਉਂਦੀਆਂ ਰਹਿੰਦੀਆਂ ਨੇ ਸਿਹਤ 'ਤੇ, ਪਰ ਉਹ ਪੂਰੀ ਚੜ੍ਹਦੀ ਕਲਾ 'ਚ ਨੇ। ਜਿੰਨੀ ਦੇਰ ਸਰਕਾਰ ਨਹੀਂ ਮੁੱਚਦੀ, ਮੋਦੀ ਸਰਕਾਰ ਲਾ ਲਓ, ਪੰਜਾਬ ਸਰਕਾਰ ਲਾ ਲਓ, ਦੋਨਾਂ ਸਰਕਾਰਾਂ ਤੋਂ ਹੀ ਸਾਨੂੰ, ਅਸੀਂ ਤਾਂ ਵਿਰੋਧ ਕਰਦੇ ਹਾਂ ਦੋਨਾਂ ਸਰਕਾਰਾਂ ਦਾ ਹੀ, ਪਰ ਇਹਨਾਂ ਨੂੰ ਚਾਹੀਦਾ ਹੈ ਕਿ ਵੀ ਜੋ ਉਹਨਾਂ ਦੀਆਂ ਮੰਗਾਂ ਨੇ ਉਹ ਮੰਨਣੀਆਂ ਚਾਹੀਦੀਆਂ ਨੇ। ਹਰ ਇੱਕ ਚੀਜ਼ ਦਾ ਸਰਕਾਰ ਮੁੱਲ ਲਾਉਂਦੀ ਹੈ। ਕਿਉਂ ਵੀ ਕਿਸਾਨ ਐਵੇਂ ਫਿਰਦੇ ਆ ਕੋਈ ਖੇਤਾਂ ਵਿੱਚ ਧੱਕੇ ਖਾਂਦੇ? ਇਹਨਾਂ ਨੂੰ MSP ਉਹ ਮੰਗਦੇ ਆ, ਹੋਰ ਕੀ ਮੰਗਦੇ ਆ ਇਹ? ਤੇ ਫਿਰ ਉਹਨਾਂ ਨੂੰ ਦੇਣੀ ਚਾਹੀਦੀ ਆ। ਪਹਿਲਾਂ ਉੱਥੋਂ ਪਹਿਲੀ ਗੱਲ ਇਹਨਾਂ ਨੂੰ ਉੱਠਣਾ ਨਹੀਂ ਚਾਹੀਦਾ ਸੀ ਸਾਡੇ ਕਿਸਾਨ ਜਥੇਬੰਦੀਆਂ ਨੂੰ। ਜਿੰਨੀ ਦੇਰ ਇਹ ਉਹਨਾਂ ਨੇ ਰਿਟਰਨ 'ਚ ਦੇਣਾ ਨਹੀਂ ਸੀਗਾ, ਰਿਟਰਨ 'ਚ ਲੈ ਕੇ ਫਿਰ ਉੱਥੋਂ ਦਿੱਲੀ ਤੋਂ ਮੋਰਚਾ ਚੱਕਣਾ ਸੀਗਾ। ਚਲੋ ਹੁਣ ਵੀ ਅਸੀਂ ਤਾਂ ਸਾਰੇ ਜਥੇਬੰਦੀਆਂ ਨੂੰ ਅਪੀਲ ਹੀ ਕਰਦੇ ਹਾਂ ਵੀ ਜੋ ਇਕੱਲੇ ਡੱਲੇਵਾਲ ਦੇ ਘਰ ਦਾ ਉਹ ਮਸਲਾ ਨਹੀਂ ਹੈ, ਸਾਰੀ ਦੁਨੀਆ ਦਾ ਮਸਲਾ ਹੈ। ਸਾਰੀ ਦੁਨੀਆ ਰੋਟੀ ਖਾਂਦੀ ਹੈ, ਅੰਨ ਖਾਂਦੀ ਹੈ। ਇਸ ਲਈ ਸ਼ਹਿਰਾਂ ਵਾਲਿਆਂ ਨੂੰ ਵੀ, ਪਿੰਡਾਂ ਵਾਲਿਆਂ ਨੂੰ ਵੀ ਅਸੀਂ ਤਾਂ ਹੱਥ ਜੋੜ ਕੇ ਅਪੀਲ ਹੀ ਹੈ ਵੀ ਬਾਹਰ ਨਿਕਲੋ। ਇਹ ਤਾਂ 2 ਦਿਨਾਂ 'ਚ ਮੰਨ ਜਾਣਗੇ ਜੇ ਦੁਨੀਆ ਸਾਰੀ ਅੰਦਰੋਂ ਬਾਹਰ ਨਿਕਲ ਆਵੇ।
ਜਿਸ ਤਰ੍ਹਾਂ ਰਵਨੀਤ ਬਿੱਟੂ ਪਟਿਆਲਾ ਪਹੁੰਚੇ ਸੀਗੇ ਪਿਛਲੇ ਦਿਨ ਹਨਾ, ਮੋਤੀ ਮਹਿਲ ਦੇ ਵਿੱਚ ਆਏ, ਕੈਪਟਨ ਸਾਹਿਬ ਦੇ ਮਹਿਲ 'ਚ, ਉੱਥੇ ਆ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਮੈਂ ਕਿਸਾਨਾਂ ਦੇ ਨਾਲ ਆ, ਕਿ ਮੈਨੂੰ ਕਿਸਾਨ ਦੱਸਣ ਕਿ ਮੈਂ ਕਿੱਥੇ ਆਵਾਂ ਉਹਨਾਂ ਦੇ ਨਾਲ ਮੀਟਿੰਗ ਕਰਨ ਲਈ, ਕਿ ਮੈਂ ਵੀ ਮੰਤਰੀ ਹਾਂ, ਕਿ ਮੇਰੇ ਨਾਲ ਗੱਲ ਕਰਨ, ਮੈਂ ਉਹਨਾਂ ਦਾ ਪ੍ਰਸਤਾਵ ਲੈ ਕੇ, ਉਹਨਾਂ ਦੀ ਮੰਗਾਂ ਲੈ ਕੇ ਕੇਂਦਰ ਕੋਲ ਜਾਵਾਂਗਾ, ਗੱਲਬਾਤ ਕਰਾਂਗਾ ਉਹਨਾਂ ਦੇ ਲਈ। ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਉਹ ਇੱਕ ਆਪਾਂ ਬਿਆਨ ਸਮਝੀਏ ਜਾਂ ਫਿਰ ਆਪਾਂ ਕਹੀਏ ਕਿ ਬਈ ਸਿਆਸਤ ਤੇ ਰੋਟੀਆਂ ਸੇਕਣੀਆਂ?
ਇਹ ਨਹੀਂ, ਇਹ ਸਿਆਸਤੀ ਹੈ, ਰੋਟੀਆਂ ਹੀ ਸੇਕ ਰਹੇ ਨੇ। ਇੱਥੋਂ ਤਾਂ ਬਿੱਟੂ ਨੂੰ ਕਿਸੇ ਨੇ ਜਿਤਾਇਆ ਨਹੀਂ, ਬੀਜੇਪੀ ਦਾ ਬਿਲਕੁਲ ਬੁਰਾ ਹਾਲ ਕੀਤਾ, ਠੀਕ ਹੈ। ਹੁਣ ਜੇ ਤੈਨੂੰ ਐਨੀ ਉਹ ਮਦਦ ਆਉਂਦੀ ਹੈ ਡੱਲੇਵਾਲ ਸਾਹਿਬ ਦੀ ਜਾਂ ਕਿਸਾਨਾਂ ਦੀ, ਤਾਂ ਫਿਰ ਤੂੰ ਜਾ ਉੱਥੇ ਨਾ, ਆਮ ਬੰਦਾ ਬਣ ਕੇ ਜਾ, ਖਾਸ ਬੰਦਾ ਬਣ ਕੇ ਨਾ ਜਾ। MP ਹੋਏਗਾ ਤੂੰ ਬੀਜੇਪੀ ਲਈ ਹੋਏਗਾ, ਕਿਸਾਨਾਂ ਲਈ ਤਾਂ ਕੋਈ MP ਨਹੀਂ। ਜਦੋਂ ਕਾਂਗਰਸ ਦਾ ਨਹੀਂ ਹੋ ਸਕਿਆ ਤੇ ਫਿਰ ਉਹ ਬੀਜੇਪੀ ਦਾ ਕੀ ਹੋ ਜੂ, ਸਾਡਾ ਕੀ ਹੋ ਜੂਗਾ? ਉਹ ਨਹੀਂ ਹੋਊਗਾ ਨਾ।
ਬਿਲਕੁਲ।
ਬਸ ਫਿਰ ਅਸੀਂ ਤਾਂ ਉਹਦੇ ਨਾਲ ਉਹਦੇ ਵਿਰੋਧ 'ਚ ਹੀ ਹਾਂ, ਬਿਲਕੁਲ ਹੱਕ 'ਚ ਨਹੀਂ ਹੈ।
ਅੱਜ ਟ੍ਰੇਨਾਂ ਰੋਕੀਆਂ ਨੇ ਜੀ, ਫਿਰ ਅੱਜ ਰੇਲ ਰੋਕੋ ਅੰਦੋਲਨ ਚੱਲ ਰਿਹਾ, ਟ੍ਰੇਨਾਂ ਰੋਕੀਆਂ ਨੇ।
ਹਾਂਜੀ, ਅਸੀਂ ਪੂਰਾ ਸਾਥ ਦੇਵਾਂਗੇ ਆਪਦੇ ਕਿਸਾਨ ਭਾਈਆਂ ਦਾ।
ਤੁਸੀਂ ਦੇਖੋਗੇ ਹੋਰ ਮਹਿਲਾਵਾਂ ਵੀ ਉਰੇ ਪਹੁੰਚੀਆਂ ਹੋਈਆਂ ਨੇ, ਗੱਲਬਾਤ ਕਰਾਂਗੇ ਲਗਾਤਾਰ ਕਿਉਂਕਿ ਸੰਘਰਸ਼ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਅੱਜ ਸੰਘਰਸ਼ ਚੱਲ ਰਿਹਾ ਜੀ, ਫਿਰ ਸ਼ੰਭੂ ਤੇ ਖਨੌਰੀ ਤੇ ਤਾਂ ਚੱਲ ਹੀ ਰਿਹਾ, ਅੱਜ ਪੂਰੇ ਪੰਜਾਬ ਦੇ ਵਿੱਚ ਵੀ ਟ੍ਰੇਨਾਂ ਰੋਕੀਆਂ ਜਾ ਰਹੀਆਂ ਨੇ ਹਨਾ, ਪਟਿਆਲਾ ਵੀ ਰੋਕੀਆਂ ਨੇ।
ਹਾਂਜੀ, ਰੋਕੀਆਂ ਜਾ ਰਹੀਆਂ।
ਸਰਕਾਰ ਸਾਡੇ ਤੇ ਦਬਾਅ ਬਣਾਉਂਦੀ ਆ, ਖੇਤੀ ਕਾਨੂੰਨ ਦੁਬਾਰਾ ਲਾਗੂ ਕਰ ਰਹੀ ਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਕਿਹੜੀ ਹਾਲਤ ਵਿੱਚ ਆ, ਸਭ ਨੂੰ ਪਤਾ। ਜੇ ਉਹਨਾਂ ਨੂੰ ਕੁਝ ਹੋ ਵੀ ਗਿਆ ਨਾ, ਬਸ ਫਿਰ ਕਿਸਾਨਾਂ ਨੇ ਪਤਾ ਨਹੀਂ ਕੀ ਕਰਨਾ ਕੀ ਨਾ ਕਰਨਾ। ਉਹ ਸਾਡੇ ਬਹੁਤ ਵਧੀਆ ਲੀਡਰ ਆ। ਬਾਕੀ ਹੋਰ ਪੁੱਤ, ਮੈਂ ਉਹਨਾਂ ਦੀ ਹਾਲਤ ਨੂੰ ਦੇਖ ਕੇ ਕੁਝ ਕਹਿ ਨਹੀਂ ਸਕਦੀ, ਮਨ ਬਹੁਤ ਖਰਾਬ ਹੁੰਦਾ। ਟੀਵੀ ਤੇ ਵੀ ਉਹਨਾਂ ਨੂੰ ਦੇਖਿਆ ਨਹੀਂ ਜਾਂਦਾ ਹੁਣ ਮੇਰੇ ਕੋਲ, ਇੰਨੀ ਜ਼ਿਆਦਾ ਉਹਨਾਂ ਦੀ ਹਾਲਤ ਖਰਾਬ ਆ।
ਰਿਪੋਰਟ ਪੇਸ਼ ਕੀਤੀ ਸੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਟੈਸਟ ਕਰਨ ਤੋਂ ਬਾਅਦ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ 12 ਕਿਲੋ ਵਜ਼ਨ ਘਟ ਗਿਆ। ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਕਹਿਣਾ ਕਿ ਬਈ ਸਰਕਾਰ ਨੂੰ ਚਾਹੀਦਾ ਹੈ ਕਿ ਹੁਣੀ ਗੱਲਬਾਤ ਕਰੇ ਤੇ ਹੁਣੀ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਇਲਾਜ ਜਿਹੜਾ ਸ਼ੁਰੂ ਹੋਣਾ ਚਾਹੀਦਾ ਹੈ, ਕਿਉਂਕਿ ਉਹ ਬੜੀ ਗੰਭੀਰ ਹਾਲਤ ਦੇ ਵਿੱਚ ਨੇ, ਉਹਨਾਂ ਦੀ ਜਿਹੜੀ ਹਾਲਤ ਹੈ ਪੂਰੀ ਕਮਜ਼ੋਰ ਹੈ।
ਕਿੰਨੇ ਦਿਨ ਹੋ ਗਏ ਜਦੋਂ ਉਹਨਾਂ ਦੀ ਨਾ ਵੀ ਟੀਵੀ ਤੇ ਤਸਵੀਰ ਆਉਂਦੀ ਆ, ਮੈਂ ਤਾਂ ਦੇਖਿਆ ਨਹੀਂ ਜਾਂਦਾ ਹੈਗਾ। ਇੰਨਾ ਦੁੱਖ ਹੁੰਦਾ ਨਾ ਅੰਦਰ ਨੂੰ ਵੀ ਕਿਸ ਤਰ੍ਹਾਂ ਆ ਸਰਕਾਰ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਕਿਸ ਤਰ੍ਹਾਂ ਮਹਾਰਾਜ ਜੀ ਨੇ, ਦਸਵੇਂ ਪਾਤਸ਼ਾਹ ਜੀ ਨੇ ਆਪਣੇ ਬੱਚੇ, ਮਾਤਾ ਪਿਤਾ, ਅਸੀਂ ਸਾਰਾ ਕੁਝ ਦਈ ਬੈਠੇ ਆ, ਫੇਰ ਵੀ ਸਾਡੇ ਦੁਬਾਰਾ ਉਹੀ ਗੋਲੀਆਂ, ਉਹੀ ਤੁਹਾਨੂੰ ਪਤਾ ਹੀ ਆ ਕਿਸ ਤਰ੍ਹਾਂ ਗੋਲੇ ਗੇਰਦੇ ਆ ਸਾਰੇ, ਹਰੇਕ ਤਰ੍ਹਾਂ ਸਾਨੂੰ ਨਾ ਤੰਗ ਕਰਦੀ ਆ ਸਰਕਾਰਾਂ। ਅਸੀਂ ਹੁਣ ਵੀ ਮੋਦੀ ਦੇ ਉੱਥੇ ਪੋਸਟਰ ਲਾ ਰਹੇ ਸੀ, ਮੈਂ ਕਿਹਾ ਉਰਾ ਫੜਾ ਪੱਟੀਏ, ਪਾੜ ਕੇ ਗੇਰੀਏ। ਮੈਂ ਕਿਹਾ ਹੁਣ ਵੀ ਰਸਤਾ, ਮੈਂ ਕਿਹਾ ਉਰਾ ਫੜਾਓ ਉਹਨਾਂ ਨੂੰ, ਪਾੜ ਕੇ ਗੇਰੀਏ। ਪੁੱਤ, ਇੰਨੀਆਂ ਮਾੜੀਆਂ ਸਰਕਾਰਾਂ ਨਾ, ਇਸ ਤੋਂ ਬਾਅਦ ਜੇ ਡੱਲੇਵਾਲ ਸਾਹਿਬ ਨੂੰ ਕੁਛ ਹੋ, ਉਸ ਤੋਂ ਬਾਅਦ ਨਾ ਨਾ ਕੋਈ MLA, ਨਾ ਕੋਈ ਕੁਛ। ਚੰਗੀ ਤਰ੍ਹਾਂ ਸਰਕਾਰਾਂ ਨੂੰ ਪਤਾ ਲਾ ਦਾਂਗੇ ਵੀ ਕਿਸਾਨ ਹੁੰਦੇ ਕੀ ਆ। ਹਰ ਪਾਸੇ ਤੋਂ, ਹਰ ਪਾਸੇ ਤੋਂ ਸਾਨੂੰ ਹੀ ਤੰਗ ਕਰਦੀਆਂ ਤੇ ਸਰਕਾਰਾਂ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ ਅੱਜ ਰੇਲ ਰੋਕੋ ਅੰਦੋਲਨ ਜਿਹੜਾ ਪੂਰੇ ਪੰਜਾਬ ਭਰ ਦੇ ਵਿੱਚ ਆ ਰਿਹਾ। ਪੂਰੇ ਪੰਜਾਬ ਭਰ 'ਚ 52 ਥਾਵਾਂ ਦੇ ਉੱਪਰ ਕਿਸਾਨਾਂ ਨੇ ਜਿਹੜੀਆਂ ਰੇਲਾਂ ਨੇ ਉਹ ਰੋਕਣੀਆਂ ਸ਼ੁਰੂ ਕਰ ਦਿੱਤੀਆਂ ਨੇ। 12 ਵਜੇ ਜਿਹੜਾ ਸੰਘਰਸ਼ ਹੈ ਉਹ ਸ਼ੁਰੂ ਹੋਇਆ ਹੈ। ਰੇਲਵੇ ਸਟੇਸ਼ਨਾਂ ਦੇ ਉੱਪਰ ਪਟਿਆਲਾ ਦੇ ਵਿੱਚ ਵੀ ਇਹ ਸੰਘਰਸ਼ ਚੱਲਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖੋਗੇ ਵੱਡੀ ਗਿਣਤੀ 'ਚ ਕਿਸਾਨ ਜਿਹੜੇ ਨੇ ਉਹ ਟਰੈਕਟਰ ਟਰਾਲੀਆਂ ਲੈ ਕੇ ਰੇਲਵੇ ਸਟੇਸ਼ਨਾਂ ਦੇ ਉੱਪਰ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਇਹ ਰੇਲ ਰੋਕੋ ਦੀ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਪਟਿਆਲਾ ਤੋਂ ਦਿਖਾ ਰਹੇ ਹਾਂ ਕਿ ਪਟਿਆਲਾ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਲਗਾਤਾਰ ਖਨੌਰੀ ਬਾਰਡਰ ਦੇ ਉੱਪਰ ਡਾਕਟਰਾਂ ਦੇ ਕਹਿਣ ਮੁਤਾਬਕ ਕਿ ਕਮਜ਼ੋਰ ਹੁੰਦੀ ਜਾ ਰਹੀ ਹੈ। ਜਿਸ ਤਰ੍ਹਾਂ ਵਜ਼ਨ ਘਟ ਰਿਹਾ ਹੈ ਮਰਨ ਵਰਤ ਤੇ ਬੈਠਿਆਂ ਦਾ, ਤਾਂ ਉਸੇ ਤਰ੍ਹਾਂ ਉਹਨਾਂ ਨੂੰ ਇਲਾਜ ਜਿਹੜੀ ਹੈ ਉਹ ਨਾਲ ਦੇ ਨਾਲ ਹੀ ਜ਼ਰੂਰਤ ਹੈ। ਤਾਂ ਹੋਰ ਕਿਸਾਨ ਆਗੂ ਸਾਡੇ ਨਾਲ ਨੇ, ਗੱਲਬਾਤ ਕਰਾਂਗੇ, ਲੇਕਿਨ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ, ਤਾਂ ਗੱਲਬਾਤ ਕਰਦੇ ਹਾਂ। ਜਿਸ ਤਰ੍ਹਾਂ ਲਗਾਤਾਰ ਖਨੌਰੀ ਬਾਰਡਰ ਦੇ ਉੱਪਰ ਹਨਾ ਅੱਜ 23ਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਪਹੁੰਚ ਚੁੱਕਿਆ ਤੇ ਸ਼ੰਭੂ ਤੇ ਜੋ ਕੁਝ ਹੋਇਆ ਉਹ ਤੁਸੀਂ ਆਪ ਦੇਖਿਆ ਆਪਣੀ ਹੱਖੀਂ ਹਨਾ ਕਿ ਜੋ ਅੱਥਰੂ ਗੈਸ ਦੇ ਗੋਲੇ ਚੱਲੇ ਹਨਾ, ਟੀਅਰ ਗੈਸ, ਪਾਣੀ ਦੀ ਬੁਛਾੜਾਂ।
ਦੇਖੋ, ਇਹ ਸਰਕਾਰ ਦੀ ਇੱਕ ਨੀਤੀ ਹੈ ਕਿ ਕਾਰਪੋਰੇਟ ਸਿਸਟਮ ਨੂੰ ਭਾਰਤ ਦੇ ਵਿੱਚ ਕਿਵੇਂ ਲਾਗੂ ਕਰਨਾ, ਕਿਉਂਕਿ ਹਰ ਬੰਦੇ ਨੂੰ ਇਹ ਪਤਾ ਵੀ ਜਿਹੜੇ ਮਨੁੱਖ ਨੇ ਜਿਉਂਦਾ ਰਹਿਣਾ, ਜਿਉਂਦੇ ਰਹਿਣ ਦੇ ਲਈ ਜੋ ਚੀਜ਼ ਖਾਣੀ ਆ, ਭਾਵੇਂ ਉਹ ਅੰਨ ਆ, ਭਾਵੇਂ ਉਹ ਕੋਈ ਫਲ ਫਰੂਟ ਆ ਜਾਂ ਕੋਈ ਹੋਰ ਚੀਜ਼ ਆ, ਇਹ ਧਰਤੀ 'ਚ ਹੀ ਪੈਦਾ ਹੋਣਾ। ਤੇ ਇੱਥੋਂ ਦੇ ਕਾਰਪੋਰੇਟਾਂ ਨੂੰ ਇਹ ਲੱਗਦਾ ਕਿ ਜੇ ਅਸੀਂ ਖੇਤੀ 'ਤੇ ਕਬਜ਼ਾ ਕਰ ਲਿਆ ਤਾਂ ਜਿਹੜਾ ਮਨੁੱਖ ਹੈ ਤੇ ਉਸ ਨੂੰ ਅਸੀਂ ਆਪਦੀ ਨੀਤੀ ਦੇ ਮੁਤਾਬਕ ਹੀ ਉਹਨਾਂ ਦਾ ਕੰਮ ਧੰਦਾ ਤੇ ਉਹਨਾਂ ਦੀ ਲੇਬਰ ਉਹ ਤੈਅ ਕਰਾਂਗੇ। ਜੇ ਸੱਚੀ ਮੁੱਚੀ ਸਾਡੇ ਖੇਤ ਉਹਨਾਂ ਕੋਲੇ ਚਲੇ ਜਾਂਦੇ ਆ ਤਾਂ ਇੱਥੇ ਖਾਸ ਕਰਕੇ ਪੰਜਾਬ ਜਿਹੜਾ ਖੇਤੀ ਨਾਲ ਸੰਬੰਧਿਤ ਸਾਡਾ ਸੂਬਾ ਹੈ, ਤੇ ਜੇ ਖੇਤੀ ਸਾਡੇ ਕੋਲ ਖੁੱਸ ਜਾਂਦੀ ਆ ਤਾਂ ਸਾਡੇ ਕੋਲੇ ਜਾਣੀ ਜਿਉਂਦੇ ਰਹਿਣ ਵਾਸਤੇ ਲੋਕਾਂ ਕੋਲੇ ਕੁਝ ਨਹੀਂ ਰਹਿਣਾ। ਜਿਹੜਾ ਮੋਦੀ ਸਾਹਿਬ ਅੱਜ ਇਹ ਕਹਿੰਦਾ ਵੀ ਅਸੀਂ 80 ਕਰੋੜ ਆਬਾਦੀ ਨੂੰ ਆਪਦੇ ਕੋਲੋਂ ਅਨਾਜ ਦਿੰਦੇ ਆ, ਤਾਂ ਸਾਨੂੰ ਘੱਟੋ ਘੱਟ ਇਹ ਗੱਲ ਤਾਂ ਸਪਸ਼ਟ ਕਰੇ ਸਰਕਾਰ, ਮੋਦੀ ਸਾਹਿਬ ਇਹ ਸਪਸ਼ਟ ਕਰਨ ਕਿ 80 ਕਰੋੜ ਆਬਾਦੀ ਨੂੰ ਕਿੱਥੋਂ ਉਹ ਅਨਾਜ ਖਵਾਊਗਾ ਜੇ ਸਾਡੇ ਖੇਤ ਕਾਰਪੋਰੇਟਾਂ ਕੋਲੇ ਚਲੇ ਜਾਂਦੇ ਆ। ਤੇ ਅਗਲਾ ਇਹ ਆ ਵੀ ਜਿਹੜੇ ਸਾਡੇ ਮੋਰਚੇ ਨੇ, ਜਿਵੇਂ ਤੁਸੀਂ ਡੱਲੇਵਾਲ ਸਾਹਿਬ ਦੀ ਗੱਲ ਕੀਤੀ ਆ, ਸਾਨੂੰ ਪਤਾ ਮੇਰੀ ਡਿਊਟੀ ਖਨੌਰੀ ਹੀ ਹੁੰਦੀ ਆ ਉਹਨਾਂ ਦੇ ਨੇੜੇ, ਤੇ ਉਹਨਾਂ ਦੀ ਸਿਹਤ ਭਾਵੇਂ ਕਮਜ਼ੋਰ ਹੋ ਗਈ ਪਰ ਉਹਨਾਂ ਦਾ ਜਿਹੜਾ ਮਨੋਬਲ ਆ ਬਹੁਤ ਉੱਚਾ ਤੇ ਬਹੁਤ ਹੌਸਲੇ 'ਚ ਨੇ, ਚੜ੍ਹਦੀ ਕਲਾ 'ਚ ਨੇ। ਤੇ ਸ਼ੰਭੂ ਬਾਰਡਰ 'ਤੇ ਵੀ ਇਹ ਵੱਡੇ ਵੱਡੇ ਜਿਹੜੇ ਗੋਲੇ ਮਾਰਦੇ ਆ ਤੇ ਕਿੰਨੇ ਲੋਕ ਫੱਟੜ ਹੋਏ ਆ, ਤੇ ਸਾਡਾ ਸਾਥੀ ਇੱਕ 14 ਤਰੀਕ ਦੇ ਇਸ ਬਲਾਸਟਾਂ ਦੇ ਵਿੱਚ ਇਹਨਾਂ ਤੋਂ ਦੁਖੀ ਹੋ ਕੇ ਤੇ ਡੱਲੇਵਾਲ ਦੀ ਸਿਹਤ ਨੂੰ ਦੇਖਦੇ ਹੋਏ ਉਸ ਨੇ ਜ਼ਹਿਰੀਲੀ ਜਿਹੜੀ ਗੋਲੀਆਂ ਨੇ, ਦਵਾਈ ਆ ਜਿਹੜੀ ਸਲਫਾਸ ਵਗੈਰਾ ਖਾਧੀ ਆ, ਤੇ ਉਹ ਅੱਜ ਸਾਡੇ ਕੋਲੋਂ ਵਿਛੜ ਚੁੱਕੇ ਆ।
ਲੇਕਿਨ ਜਦੋਂ ਯੋਧੇ ਨੇ ਉਸ ਦਿਨ ਸ਼ੰਭੂ ਬਾਰਡਰ ਦੇ ਉੱਪਰ ਹਨਾ ਉਹ ਗੋਲੀਆਂ ਖਾਧੀਆਂ ਸੀਗੀਆਂ, ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਉਸਨੇ ਅਖੀਰਲੇ ਸਮੇਂ 'ਚ ਉਹ ਆਪਣੇ ਕਿਸਾਨ ਆਗੂਆਂ ਨੂੰ ਕਿਹਾ ਸੀਗਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਿਸ ਤਰ੍ਹਾਂ ਦੀ ਸਿਹਤ ਹੈ, ਜੋ ਕੁਝ ਵਰਤਾਵ ਸਰਕਾਰ ਉਹਨਾਂ ਦੇ ਨਾਲ ਕਰ ਰਹੀ ਹੈ, ਕੋਈ ਗੱਲਬਾਤ ਨਹੀਂ ਕਰ ਰਹੀ ਹੈਗੀ ਹਨਾ, ਮੈਂ ਉਸ ਤੋਂ ਬੜਾ ਦੁਖੀ ਹਾਂ। ਇਹ ਗੱਲ ਅਖੀਰਲੇ ਸਮੇਂ 'ਚ ਕਹੀ ਸੀਗੀ ਉਸਨੇ।
ਹਾਂਜੀ, ਕਿਉਂਕਿ ਮੈਂ ਦੱਸ ਰਿਹਾ ਨਾ, ਮੈਂ ਦੱਸ ਵੀ ਚੁੱਕਿਆ ਆਪਦੀ ਗੱਲ ਦੇ ਵਿੱਚ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖਦੇ ਹੋਏ ਸ਼ੰਭੂ ਬਾਰਡਰ ਦੇ ਉੱਤੇ ਸਾਡੇ ਲੋਕਾਂ ਤੇ ਗੰਦੇ ਪਾਣੀਆਂ ਦੀ ਵਿਛਾੜਾਂ ਤੇ ਮਿਰਚਾਂ ਦੇ ਸਪਰੇਅ ਤੇ ਕਿੰਨੇ ਗੋਲੇ ਜਿਹੜੇ ਉਹਨੇ ਆਪਦੀ ਅੱਖੀਂ ਦੇਖਿਆ, ਤੇ ਉਸ ਦਿਨ ਉਹ 14 ਤਰੀਕ ਨੂੰ ਉਸ 101 ਮਰਜੀਵੜਿਆਂ ਦੇ ਵਿੱਚ ਵੀ ਸ਼ਾਮਲ ਸੀ, ਤੇ ਇਸ ਚੀਜ਼ਾਂ ਨੂੰ ਉਹ ਨਾ ਸਹਾਰਦਾ ਹੋਇਆ ਉਹ ਸਾਥੀ ਨੇ ਸਲਫਾਸ ਦੀਆਂ ਜਿਹੜੀਆਂ ਗੋਲੀਆਂ ਖਾਧੀਆਂ, ਕਿਉਂਕਿ 10 ਮਹੀਨੇ ਤੋਂ ਸਾਥੀ ਸਾਨੂੰ ਪਤਾ ਲੱਗਿਆ ਕਿ ਵੀ ਉੱਥੇ ਕਿਤੇ ਨਾ ਕਿਤੇ ਉਹ ਲੰਗਰਾਂ 'ਚ ਸੇਵਾ ਕਰ ਰਿਹਾ, ਤੇ ਉਹ ਸਾਰਾ ਕੁਝ ਦੇਖ ਕੇ 10 ਮਹੀਨਾ ਦਾ ਉਹਦੇ ਤੋਂ ਪ੍ਰਭਾਵਿਤ ਹੋ ਕੇ ਤੇ ਪਿਛਲੇ ਜਿਹੜਾ 2020-21 ਦੇ ਵਿੱਚ ਘੋਲ ਲੜਿਆ, 750 ਸਾਡਾ ਕਿਸਾਨ ਸ਼ਹੀਦ ਹੋਇਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਉਹ ਦੇਖਦਾ ਹੋਇਆ ਆਪਦੇ ਬਿਆਨੀ ਜਾਣੀ ਉਹ ਬਿਆਨ ਵੀ ਕਰਕੇ ਗਿਆ ਕਿ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਵੀ ਮੈਂ ਸਲਫਾਸ ਖਾ ਕੇ ਅੱਜ ਇੱਥੋਂ ਸਦਾ ਲਈ ਤੁਹਾਡੇ ਕੋਲੋਂ ਵਿਛੜ ਰਿਹਾ। ਪਰ ਸਾਨੂੰ ਨਹੀਂ ਸੀ ਉਮੀਦ ਕਿ ਸਾਡਾ ਸਾਥੀ ਵਿਛੜੂਗਾ, ਪਰ ਇੱਥੋਂ ਦੀਆਂ ਗਲਤ ਨੀਤੀਆਂ ਕਰਕੇ, ਇੱਥੋਂ ਦੀਆਂ ਸਿਹਤ ਸਹੂਲਤਾਂ ਠੀਕ ਨਾ ਹੋਣ ਕਰਕੇ ਸਾਡੇ ਸਾਥੀ ਨੂੰ ਸਾਡੇ ਕੋਲੋਂ ਵਿਛੜਨਾ ਪਿਆ।
ਤੇ ਬਿਲਕੁਲ ਅੱਜ ਇੱਕ ਹੋਰ ਕਿਸਾਨ ਨੌਜਵਾਨ ਜਿਹੜਾ ਹੈ ਸ਼ਹੀਦ ਹੋਇਆ ਹੈ, ਕਿਉਂਕਿ ਸ਼ੰਭੂ ਬਾਰਡਰ ਦੇ ਉੱਪਰ ਉਸਨੇ 14 ਤਰੀਕ ਨੂੰ ਜਦੋਂ ਮਰਜ਼ੀਵੜਿਆਂ ਦਾ ਜਥਾ ਗਿਆ ਸੀਗਾ ਕੂਚ ਕਰਨ ਦੇ ਲਈ, ਦਿੱਲੀ ਕੂਚ ਕਰਨ ਦੇ ਲਈ, ਤਾਂ ਉਸ ਸਮੇਂ ਦੌਰਾਨ ਜੋ ਕੁਝ ਹੋਇਆ ਉਸ ਤੋਂ ਦੁਖੀ ਹੋ ਕੇ ਉਸਨੇ ਜਿਹੜੀ ਜ਼ਹਿਰੀਲੀਆਂ ਗੋਲੀਆਂ ਖਾਧੀਆਂ ਸੀਗੀਆਂ। ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਸਿਹਤ ਦਾ ਹਵਾਲਾ ਦਿੱਤਾ ਸੀਗਾ ਉਸਨੇ ਆਪਣੀ ਮੌਤ ਨੂੰ ਕਿ ਮੈਂ ਇਸ ਕਰਕੇ ਮਰਨ ਲੱਗਿਆ ਹਾਂ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਹੁਣੀ ਜਿਹੜੇ ਮਰਨ ਵਰਤ ਤੇ ਬੈਠੇ ਨੇ, ਲਗਾਤਾਰ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਵਿਗੜਦੀ ਜਾ ਰਹੀ ਹੈ ਤਾਂ ਜਿਹੜੀ ਕਮਜ਼ੋਰੀ ਹੈ ਉਹਨਾਂ ਦੇ ਸਰੀਰ ਦੇ ਵਿੱਚ ਆਉਂਦੀ ਜਾ ਰਹੀ ਹੈ। ਸਰਕਾਰਾਂ ਸਾਡੇ ਨਾਲ ਜੋ ਵਰਤਾਵ ਕਰ ਰਹੀਆਂ ਨੇ, ਉਸ ਦੁੱਖ ਦੇ ਵਜੋਂ ਉਸਨੇ ਖੁਦਕੁਸ਼ੀ ਕਰਨ ਦੀ ਉੱਥੇ ਕੋਸ਼ਿਸ਼ ਕੀਤੀ ਸੀਗੀ। ਤਾਂ ਅੱਜ ਉਹ 14 ਤਰੀਕ ਨੂੰ ਜਿਹੜੀ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਤਾਂ ਉਸ ਤੋਂ ਬਾਅਦ ਰਜਿੰਦਰਾ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਸੀਗਾ, ਤਾਂ ਅੱਜ ਉਸ ਦੀ ਜਿਹੜੀ ਹੈ ਮੌਤ ਹੋਈ ਹੈ, ਸ਼ਹੀਦੀ ਹੋਈ ਹੈ। ਤਾਂ ਤਸਵੀਰਾਂ ਦੇਖੋਗੇ, ਲਗਾਤਾਰ ਉਰੇ ਸੰਘਰਸ਼ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਗੱਲਬਾਤ ਕਰਾਂਗੇ, ਹੋਰ ਵੀ ਸਾਡੇ ਨਾਲ ਜਿਹੜੀਆਂ ਮਹਿਲਾਵਾਂ ਨੇ, ਬੀਬੀਆਂ ਨੇ ਪਿੰਡਾਂ ਤੋਂ, ਉਹ ਮੌਜੂਦ ਨੇ। ਬੀਬੀ, ਅੱਜ ਸੰਘਰਸ਼ ਚੱਲ ਰਿਹਾ ਹੈ, ਰੇਲਾਂ ਰੋਕੀਆਂ ਨੇ, ਇੱਕ ਕਿਸਾਨ ਨੌਜਵਾਨ ਸ਼ਹੀਦ ਹੋਇਆ ਅੱਜ ਇੱਕ ਹੋਰ।
ਹਾਂ ਪੁੱਤ, ਦੁਖੀ ਹੋ ਕੇ ਬੈਠੇ ਆ ਉਰੇ ਕਿਸਾਨਾਂ।
ਨਹੀਂ, ਜੋ ਕੁਝ ਕੇਂਦਰ ਸਰਕਾਰ ਕਿਸਾਨਾਂ ਦੇ ਨਾਲ ਕਰ ਰਹੀ ਹੈ, ਜਿਸ ਤਰ੍ਹਾਂ ਸ਼ੰਭੂ ਬਾਰਡਰ ਦੇ ਉੱਪਰ ਹਨਾ ਹਾਲਾਤ ਵਿਗੜੇ ਸੀਗੇ ਪਿਛਲੇ ਦਿਨੀ ਹਨਾ, ਕਿਵੇਂ ਦੇਖਦੇ ਹੋ ਕੇਂਦਰ ਸਰਕਾਰ ਦੀ ਭੂਮਿਕਾ, ਜਿਸ ਤਰ੍ਹਾਂ ਤਸ਼ੱਦਦ ਜਿਹੜਾ ਕਿਸਾਨਾਂ ਦੇ ਉੱਪਰ ਹੋ ਰਿਹਾ, ਅੱਥਰੂ ਗੈਸ ਦੇ ਗੋਲੇ ਮਾਰੇ ਜਾ ਰਹੇ ਨੇ, ਪਾਣੀ ਦੀ ਬੁਛਾੜਾਂ ਹਨਾ, ਇੱਕ ਨੌਜਵਾਨ ਅੱਜ ਸ਼ਹੀਦ ਹੋ ਗਿਆ, ਉਸਨੇ ਗੋਲੀਆਂ ਖਾ ਲਈਆਂ ਉੱਥੇ, ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵਿਗੜ ਰਹੀ ਹੈ?
ਗਲਤ ਕਰ ਰਹੀ ਆ। ਕਰਦੇ ਆ ਪੁੱਤ। ਹਾਂ, ਦੁਖੀ ਹੋ ਕੇ ਪੁੱਤ ਕੀ ਕਰਨ ਕਿਸਾਨ ਹਨਾ, ਕਿਸਾਨ ਦੇਖ ਅੰਨਦਾਤਾ ਹਨਾ, ਸਭ ਨੂੰ ਖਾਣ ਨੂੰ ਦਿੰਦਾ, ਇਹੀ ਸਾਡੇ ਨਾਲ ਉਹ ਕਰਦੇ ਨੇ।
ਬੀਬੀ, ਜੋ ਕੁਝ ਹੋ ਰਿਹਾ ਹੈ ਬਾਰਡਰਾਂ ਦੇ ਉੱਪਰ ਤੁਸੀਂ ਦੇਖਿਆ ਹੋਏਗਾ ਨਾ, ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਹਨਾ, ਕਿਸ ਤਰ੍ਹਾਂ ਵੇਖਦੇ ਹੋ ਉਸ ਨੂੰ, ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਹੋਣੀ ਅੱਜ 23ਵਾਂ ਦਿਨ ਹੋ ਗਿਆ ਮਰਨ ਵਰਤ ਤੇ ਬੈਠਿਆਂ ਨੂੰ, ਉਹਨਾਂ ਦਾ ਛੋਟੀ ਉਮਰ ਦਾ ਪੋਤਾ ਤੁਸੀਂ ਦੇਖਿਆ ਹੋਏਗਾ ਨਾ, ਮੁੰਡਿਆਂ ਨੂੰ ਅਪੀਲ ਕਰ ਰਿਹਾ ਕਿ ਤੁਸੀਂ ਪਿੰਡਾਂ 'ਚੋਂ ਇੱਥੇ ਆਓ, ਦਾਦੂ ਦੇ ਕੋਲ ਪਹੁੰਚੋ ਹਨਾ, ਚੜ੍ਹਦੀ ਕਲਾ ਦੇ ਵਿੱਚ ਨੇ ਦਾਦੂ। ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਅਪੀਲ ਕਰ ਰਿਹਾ, ਸੈਂਟਰ ਸਰਕਾਰ ਨੂੰ ਹਨਾ, ਮੋਦੀ ਸਰਕਾਰ ਨੂੰ ਕਿ ਤੁਸੀਂ ਆਓ, ਗੱਲਬਾਤ ਕਰ ਲਓ ਮੇਰੇ ਦਾਦੂ ਨਾਲ ਹਨਾ, ਕਿਸਾਨਾਂ ਦੀਆਂ ਮੰਗਾਂ ਮੰਨੋ।
ਫਿਰ ਸਰਕਾਰ ਤਰਸ ਨਹੀਂ ਕਰਦੀ, ਸਰਕਾਰ ਤਾਂ ਕੋਈ ਜ਼ਿੰਮੇਵਾਰੀ ਨਹੀਂ ਚੱਕ ਰਹੀ। ਜੇ ਸਰਕਾਰ ਤਰਸ ਕਰਦੀ, ਦਿੱਲੀ ਕਿੰਨਾ ਕਿੰਨਾ ਬਦੀਨ ਹੋ ਕੇ ਆਉਂਦੇ ਆ, ਫਿਰ ਉੱਥੇ ਹੀ ਨਾ ਜਿੱਤ ਜਾਂਦੇ। ਸਰਕਾਰ ਤਾਂ ਠਾ ਕੇ ਲਈ ਵੋਟਾਂ ਪਾਉਣ ਦੀ ਮਾਰੀ, ਫਿਰ ਅਸੀਂ ਜੱਟ ਨੇ ਵੋਟਾਂ ਵੀ ਪਾਤੀਆਂ, ਫਿਰ ਉਹ ਵੋਟਾਂ ਦਾ ਵੀ ਕੋਈ ਅਸਰ ਨਹੀਂ ਸਾਡੀਆਂ ਦਾ ਹੋਇਆ, ਉਹ ਵੀ ਫਿਰ ਅਸੀਂ ਇੱਥੇ ਬਿਠਾ ਤੇ।
ਆ ਕੋਈ ਮੁੱਲ ਨਹੀਂ ਪਿਆ।
ਫਿਰ ਸਾਨੂੰ ਕੋਈ ਕਿਸੇ ਦਾ ਫਾਇਦਾ ਨਹੀਂ ਹੁਣ, ਸਾਨੂੰ ਹੁਣ ਆਪਦੀ ਜਿੱਤਣਾ ਪਊਗਾ, ਸਿੱਧਾ ਜਿੱਤਾਂਗੇ।
ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ ਸੰਘਰਸ਼ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਹੈ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ। ਲਗਾਤਾਰ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਪਰ ਪ੍ਰਦਰਸ਼ਨ ਜਿਹੜਾ, ਆਪਣਾ ਸੰਘਰਸ਼ ਜਿਹੜਾ ਉਹ ਕਰਦੇ ਹੋਏ ਆ ਰਹੇ ਨੇ। ਤਾਂ ਬਿਲਕੁਲ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਪਰ ਸੰਘਰਸ਼ ਚੜ੍ਹਦੀ ਕਲਾ ਦੇ ਵਿੱਚ ਹੈ, ਮੋਰਚੇ ਚੜ੍ਹਦੀ ਕਲਾ ਦੇ ਵਿੱਚ ਨੇ। ਅੱਜ 23ਵਾਂ ਦਿਨ ਹੋ ਚੁੱਕਿਆ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਤਾਂ ਰੇਲ ਰੋਕੋ ਅੰਦੋਲਨ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਚੱਲ ਰਿਹਾ। ਸਾਡੇ ਨਾਲ ਕਿਸਾਨ ਮਹਿਲਾਵਾਂ ਮੌਜੂਦ ਨੇ ਜਿਹੜੀਆਂ ਅਕਸਰ ਸਟੇਜਾਂ ਦੇ ਉੱਪਰ ਗਰਜਦੀਆਂ ਹੋਈਆਂ ਨਜ਼ਰ ਆਉਂਦੀਆਂ ਸੀਗੀਆਂ। ਇਹਨਾਂ ਦੀ ਸਪੀਚਾਂ ਸੁਣ ਕੇ ਜਿਹੜੇ ਵੱਡੇ ਵੱਡੇ ਸਿਆਸੀ ਆਗੂ ਨੇ ਉਹ ਵੀ ਘਬਰਾ ਜਾਂਦੇ ਨੇ।